ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਲਗਾਤਾਰ ਹੜ੍ਹਾਂ ਦੀ ਮਾਰ ਹੇਠ ਆ। ਕਈ ਪਿੰਡਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ, ਘਰ ਜਿਹੜੇ ਆ ਉਹ ਪਾਣੀ ਵਿੱਚ ਡੁੱਬ ਚੁੱਕੇ ਆ। ਤਾਂ ਲੋਕ ਇੰਨੇ ਕੁ ਮਜਬੂਰ ਹੋ ਚੁੱਕੇ ਆ ਕਿ ਘਰ-ਬਾਰ ਛੱਡ ਕੇ ਕਈ ਲੋਕਾਂ ਨੂੰ ਤਾਂ ਬੰਨਾਂ ਉੱਪਰ ਰਹਿਣਾ ਪੈ ਰਿਹਾ ਤੇ ਕਈ ਲੋਕ ਜਿਹੜੇ ਉਹ ਹਾਲੇ ਵੀ ਘਰਾਂ ਵਿੱਚ ਮੌਜੂਦ ਆ, ਕਿਉਂਕਿ ਘਰ ਜਿਹੜੇ ਆ ਉਹ ਛੱਡਣੇ ਬਹੁਤ ਔਖੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਵਿੱਚ ਪਾਣੀ ਜਿਹੜਾ ਉਹ ਦਾਖਲ ਹੋਇਆ ਤੇ ਇੱਕ ਕਮਰਾ ਹੀ ਸਿਰਫ ਬਚਿਆ, ਜਿਸ ਵਿੱਚ ਅ, ਦੋ ਪਰਿਵਾਰ ਜਿਹੜੇ ਦੋ ਤੋਂ ਤਿੰਨ ਪਰਿਵਾਰ ਜਿਹੜੇ ਆ ਉਹ ਰਹਿ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਕਿਲਚੇ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ, ਤਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਆ, ਤਾਂ ਉਹਨਾਂ ਨੇ ਕਿਹਾ ਹੈ ਕਿ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਉਹਨਾਂ ਨੂੰ ਕਰਨਾ ਪੈ ਰਿਹਾ। ਖਾਣ ਪੀਣ ਲਈ ਰਾਸ਼ਨ ਦੀ ਜਿਹੜੀ ਉਹ ਤੰਗੀ ਆ ਰਹੀ ਹੈ, ਇੱਥੋਂ ਤੱਕ ਕਿ ਪਸ਼ੂਆਂ ਲਈ ਚਾਰਾ ਤੱਕ ਵੀ ਜਿਹੜਾ ਉਹ ਨਹੀਂ ਬਚਿਆ, ਫਸਲਾਂ ਜਿਹੜੀਆਂ ਉਹ ਡੁੱਬ ਚੁੱਕੀਆਂ। ਤਾਂ ਲੋਕਾਂ ਵੱਲੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਆਉਣ ਜਾਣ ਲਈ ਕੋਈ ਵੀ ਰਸਤਾ ਜਿਹੜਾ ਉਹ ਨਹੀਂ ਬਚਿਆ। ਤਾਂ ਪੈਦਲ ਹੀ ਲੋਕ ਪਾਣੀ ਵਿੱਚੋਂ ਲੰਘ ਕੇ ਖਾਣ ਪੀਣ ਦਾ ਸਮਾਨ ਜਿਹੜਾ ਉਹ ਲੈ ਕੇ ਆਉਂਦੇ ਆ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਉਹ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਕੀ ਨਾਮ ਕੀ ਤੁਹਾਡਾ ਜੀ?
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕੀ ਹਾਲਾਤ ਕੀ ਆ ਪਾਣੀ ਨੂੰ ਲੈ ਕੇ ਘਰ?
ਹਾਂਜੀ, ਪਾਣੀ 'ਚ ਵੀਰੇ ਸਾਡੇ ਬਹੁਤ ਮੰਦੇ ਹਾਲਾਤ ਆ। ਉਹ ਸਾਹਮਣੇ ਸਾਡਾ ਘਰ ਆ, ਸਾਰਾ ਪਾਣੀ 'ਚ ਡੁੱਬਿਆ ਪਿਆ ਤੇ ਅਸੀਂ ਦੋ ਦਿਨ ਭੁੱਖੇ ਭਾਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਛੱਤ ਤੇ ਬੈਠੇ ਰਹੇ ਸੀਗੇ ਤੇ ਬਹੁਤ ਜ਼ਿਆਦਾ ਇਹਨਾਂ ਨੇ ਜਾ ਕੇ ਸਾਨੂੰ ਕੱਢਿਆ ਤੇ ਅਸੀਂ ਇਹਨਾਂ ਦੇ ਘਰੇ ਆ ਕੇ ਸੁੱਕੀ ਜਗ੍ਹਾ ਤੇ ਬੱਚਿਆਂ ਨੂੰ ਸੇਫ ਰੱਖਿਆ। ਨਾ ਸਾਡਾ ਖਾਣ ਪੀਣ ਲਈ ਰਾਸ਼ਨ ਆਇਆ, ਨਾ ਸਾਡਾ ਪਸ਼ੂਆਂ ਦਾ ਆਇਆ। ਸਾਡੇ ਦਸ ਬਾਰਾਂ ਪਸ਼ੂ ਆ, ਉਹ ਵੀ ਭੁੱਖੇ ਭਾਣੇ ਉੱਥੇ ਬੰਨ ਤੇ ਬੰਨੇ ਆ ਤੇ ਕੋਈ ਵੀ ਸਰਕਾਰ ਸਾਨੂੰ ਸਹੂਲਤ ਨਹੀਂ ਦੇ ਰਹੀ, ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਇਸ ਕਰਕੇ ਸਾਨੂੰ ਹੁਣ ਸਾਡੀ ਤੂੜੀ ਵੀ ਸਾਰੀ ਲੁੜ੍ਹ ਚੁੱਕੀ ਆ ਤੇ ਸਾਨੂੰ ਪਸ਼ੂਆਂ ਲਈ ਵੀ ਹੁਣ, ਕਿਉਂਕਿ ਹੁਣ ਤਿੰਨ ਚਾਰ ਮਹੀਨੇ ਤਾਂ ਸਾਡੇ ਕੁਛ ਇੱਥੇ ਹੋਣਾ ਨੀਗਾ, ਨਾ ਹੀ ਸਾਡੇ ਪੱਠੇ ਹੋਣੇ ਆ, ਨਾ ਹੀ ਕੁਛ, ਇੰਨਾ ਨਾ ਪਾਣੀ ਖੜਿਆ। ਇਸ ਕਰਕੇ ਸਾਨੂੰ ਸ- ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡੇ ਖਾਣ ਪੀਣ ਲਈ ਰਾਸ਼ਨ ਤੇ ਸਾਡੇ ਪਸ਼ੂਆਂ ਲਈ ਰਾਸ਼ਨ ਦਿੱਤਾ ਜਾਵੇ। ਨਾ ਹੀ ਸਾਡੇ ਤੱਕ ਕਿਸੇ ਤਰ੍ਹਾਂ ਦਾ ਵੀ ਕੋਈ ਸਹੂਲਤ ਪਹੁੰਚ ਰਹੀ। ਅਸੀਂ
ਅਹ ਭੈਣੇ, ਕਿੰਨਾ ਕੁ ਔਖਾ ਪਿਆ ਛੋਟੇ ਛੋਟੇ ਬੱਚੇ ਲੈ ਕੇ ਇੱਦਾਂ ਧੁੱਪੇ ਪਾਸੇ?
ਬਹੁਤ ਔਖਾ ਵੀਰੇ, ਬਹੁਤ ਔਖਾ ਸੀਗਾ। ਅਸੀਂ ਦੋ ਦਿਨ ਤਾਂ ਛੱਤ ਤੇ ਬੈਠੇ ਰਹੇ ਸੀਗੇ ਛੋਟੇ ਛੋਟੇ ਬੱਚੇ ਲੈ ਕੇ। ਉੱਪਰੋਂ ਬਾਰਿਸ਼ ਆ ਗਈ, ਨੀਚੇ ਵੀ ਪਾਣੀ। ਇਹਨਾਂ ਨੇ ਜਾ ਕੇ ਸਾਨੂੰ ਉੱਥੋਂ ਕੱਢਿਆ ਪਾਣੀ 'ਚ ਬਹੁਤ ਮੁਸ਼ਕਲ। ਤੇ ਸਰਕਾਰ ਨੂੰ ਚਾਹੀਦਾ ਸਾਨੂੰ ਖਾਣ ਪੀਣ ਲਈ ਰਾਸ਼ਨ ਦੇਣ ਤੇ ਸਾਡੇ ਪਸ਼ੂਆਂ ਲਈ ਵੀ ਦੇਣ। ਇੰਨੇ ਅਸੀਂ ਦਸ ਬਾਰਾਂ ਪਸ਼ੂ ਭੁੱਖੇ ਭਾਣੇ ਸਾਡੇ ਖੜੇ ਆ। ਕੀ ਜੇਕਰ ਸਾਨੂੰ ਕੋਈ ਇੱਕ ਅੱਧੀ ਪੰਡ ਮਿਲ ਜੇਗੀ, ਉਹਦੇ ਨਾਲ ਇੱਕ ਅੱਧਾ ਦਿਨ ਵੀ ਨਹੀਂ ਸਾਡਾ ਤਾਂ ਗੁਜ਼ਾਰਾ ਹੋਣਾ। ਇਸ ਕਰਕੇ ਚਾਹੀਦਾ ਅੱਗੇ ਤੋਂ ਵੀ। ਹੁਣ ਤਿੰਨ ਚਾਰ ਮਹੀਨੇ ਤੱਕ ਤਾਂ ਸਾਡੀ ਤੂੜੀ ਵੀ ਲੁੜ੍ਹ ਚੁੱਕੀ ਆ, ਅਸੀਂ ਕਿੱਥੋਂ ਲਵਾਂਗੇ? ਨਾ ਹੀ ਸਾਡੇ ਪੱਠੇ ਆ, ਨਾ ਹੀ ਕੁਛ ਆ, ਸਾਰਾ ਕੁਛ ਡੁੱਬ ਚੁੱਕਿਆ, ਲੁੜ੍ਹ ਚੁੱਕਿਆ ਜੋ।
ਹੁਣ ਅਸੀਂ ਇੱਥੇ ਬੈਠੇ ਹਾਂ, ਸਾਡੇ ਘਰ ਦੇ ਸਮਾਨ ਕੋਈ ਪਤਾ ਨਹੀਂ ਵੀ ਥੱਲੇ ਉਵੇਂ ਹੀ ਪਿਆ ਹੈ।
ਕੋਈ ਪਤਾ ਨਹੀਂ, ਅਸੀਂ ਘਰ ਤੋਂ ਬੇਘਰ ਹੋਏ ਬੈਠੇ ਹਾਂ ਤੇ ਬਾਹਲਾ ਹੀ ਔਖਾ, ਸਾਡੇ ਛੋਟੇ ਛੋਟੇ ਬੱਚੇ ਆ।
ਹਾਂ।
ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਸਾਡੀ ਸੁਣਵਾਈ ਕਰਨ ਤੇ ਸਾਡੀ ਹੈਲਪ ਕਰਨ।
ਅਹ ਭੈਣ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰੂਪਾ।
ਕੀ ਹਾਲਾਤ ਆ ਤੁਹਾਡੇ ਘਰ?
ਬਹੁਤ ਮਾੜੇ ਹਾਲਾਤ ਆ।
ਹੂੰ।
ਹਾਂਜੀ।
ਕਿੰਨਾ ਕੁ ਪਾਣੀ ਜਿਹੜਾ ਆਇਆ?
ਪਾਣੀ ਸਾਡੇ ਚਾਰ ਚਾਰ ਫੁੱਟ ਪਾਣੀ ਆ। ਹਾਂ, ਅਸੀਂ ਦੋ ਦਿਨ ਹੋ ਗਏ, ਤਿੰਨ ਦਿਨ ਛੱਤ ਦੇ ਉੱਪਰ ਹੀ ਬੈਠੇ ਆ। ਛੋਟੇ ਛੋਟੇ ਸਾਡੇ ਬੱਚੇ ਆ, ਨਾ ਕੋਈ ਖਾਣ ਨੂੰ ਰਾਸ਼ਨ ਮਿਲਦਾ, ਨਾ ਹੀ ਸਾਡੇ ਪਸ਼ੂਆਂ ਤੋਂ। ਬਾਰਿਸ਼ ਉੱਪਰੋਂ ਚੱਲ ਰਹੀ ਹੈ, ਸਾਨੂੰ ਆ ਸੁੱਕੀਆਂ ਜਗ੍ਹਾ ਨੇ ਇਹਨਾਂ ਨੇ ਸਾਨੂੰ ਲਿਆਂਦਾ ਕੱਢ ਕੇ। ਹਾਂ, ਛੋਟੇ ਛੋਟੇ ਸਾਡੇ ਬੱਚੇ ਆ ਤੇ ਬਸ ਸਾਨੂੰ ਖਾਣ ਲਈ ਰਾਸ਼ਨ ਮਿਲਣਾ ਚਾਹੀਦਾ ਸਾਡੇ ਪਸ਼ੂਆਂ ਦੇ।
ਸਰਕਾਰ ਨੇ ਰਾਹਤ ਕੈਂਪ ਵੀ ਬਣਾਏ ਹੋਏ ਆ, ਤੁਸੀਂ ਰਾਹਤ ਕੈਂਪਾਂ 'ਚ ਨਹੀਂ ਜਾਣਾ ਚਾਹੁੰਦੇ?
ਨਹੀਂ ਜੀ, ਰਾਤ ਤੇ ਰਾਤ ਨੂੰ ਕਿੱਥੇ ਉਹ ਬਾਰੇ ਕੈਂਪ ਤੇ ਕੌਣ ਜਾਊ? ਇੰਨਾ ਸਾਡੇ ਲਾਗੇ ਲੱਗਣਾ ਚਾਹੀਦਾ ਹੈ। ਛੋਟੇ ਛੋਟੇ ਬੱਚੇ, ਅਸੀਂ ਕਿੱਥੇ ਰਾਤ ਨੂੰ ਬਾਰੇ ਕੇ ਜਾ ਸਕਦੇ ਹਾਂ? ਇੰਨੇ ਪਾਣੀ ਦੇ ਵਿੱਚ ਲੰਘ ਕੇ ਸਾਨੂੰ ਔਖਾ ਬਹੁਤ ਹੈ, ਇੱਕ ਇੱਕ ਪਲ ਵੀ ਔਖਾ ਹੈ, ਬੱਚੇ ਸਾਡੇ ਛੋਟੇ ਆ। ਹਾਂ।
ਤੇ ਘਰ ਦੇ ਸਮਾਨ ਦਾ ਫਿਰ ਤੁਸੀਂ ਕਿਸ ਤਰ੍ਹਾਂ ਕੀਤਾ ਜੀ?
ਘਰ ਦੇ ਸਮਾਨ ਸਾਡੇ ਕੋਈ ਅਸੀਂ ਕੋਠੇ ਤੇ ਰੱਖਿਆ, ਕੋਈ ਥੱਲੇ ਇਦਾਂ ਹੀ ਉੱਚਾ ਕਰਕੇ ਰੱਖਿਆ। ਅਸੀਂ ਤਾਂ ਦੋ ਤਿੰਨ ਦਿਨ ਹੋ ਗਏ ਘਰ ਗਏ ਹੀ ਨਹੀਂ। ਹੁਣ ਦੇਖੋ ਸਾਡੇ ਘਰ ਦੇ ਸਮਾਨ ਦਾ ਰੁੜਿਆ ਹੈ ਕਿ ਇਦਾਂ ਹੀ ਪਿਆ ਹੈ। ਅਸੀਂ ਐਵੇਂ ਹੀ ਛੱਡ ਕੇ ਸਾਨੂੰ ਪਾਣੀ ਦੀ ਇਦਾਂ ਹੀ ਬਸ ਪਰੇਸ਼ਾਨੀ ਪੈ ਗਈ ਆ, ਬੱਚਿਆਂ ਨੂੰ ਲੈ ਕੇ ਅਸੀਂ ਛੱਤ ਤੇ ਚੜ੍ਹ ਗਏ ਹਾਂ। ਹਾਂ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮੱਖਣ ਸਿੰਘ ਜੀ, ਕੀ ਹਾਲਾਤ ਕੀ ਆ ਪਾਣੀ ਨੂੰ ਲੈ ਕੇ?
ਪਾਣੀ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਮਾੜੇ ਨੇ। ਫਸਲਾਂ ਖਰਾਬ ਹੋ ਗਈਆਂ ਨੇ, ਡੰਗਰਾਂ ਦਾ ਕੋਈ ਚਾਰਾ ਨਹੀਂ ਰਹਿ ਗਿਆ, ਬਾਕੀ ਜੀਆਂ ਦਾ ਬੇਹਾਲ ਹੋਏ ਪਏ ਨੇ, ਕੋਈ ਰੁਲੇ ਪਏ ਨੇ, ਕੋਈ ਘਰਾਂ ਤੇ ਛੱਤਾਂ ਤੇ ਚੜ੍ਹੇ ਹੋਏ ਨੇ ਤੇ ਕੋਈ ਬੰਨ ਤੇ ਆਪਣੇ ਤੰਬੂ ਲਾ ਕੇ ਬੈਠੇ ਨੇ। ਹਾਂਜੀ।
ਤਾਂ ਕੀ ਅਹ, ਪਰੇਸ਼ਾਨੀ ਕੀ ਆ ਰਹੀ ਹੈ?
ਪਰੇਸ਼ਾਨੀ ਸਾਰੀ ਪਰੇਸ਼ਾਨੀ ਹੈ ਜੀ। ਹੁਣ ਬੰਦੇ ਦੇ ਪੱਲੇ ਕੁਛ ਨਹੀਂ ਰਹਿ ਗਿਆ, ਫਸਲਾਂ ਖਰਾਬ ਹੋ ਗਈਆਂ ਤੇ ਪਸ਼ੂਆਂ ਦਾ ਚਾਰਾ ਨਹੀਂ ਹੈਗਾ, ਜ਼ਮੀਨਾਂ ਖਰਾਬ ਹੋ ਗਈਆਂ ਇੱਧਰ ਔਰ ਕਈ ਜਗ੍ਹਾ ਰੇਤੇ ਵੀ ਪੈ ਗਏ ਨੇ। ਤੇ ਬਾਕੀ ਦੇਖ ਲਓ ਜੀ, ਤੁਸੀਂ ਆਪ ਹੀ ਹਾਲਾਤ ਵੇਖ ਲਓ। ਬੰਨਾਂ ਤੇ ਲੋਕੀ ਜਿਹੜੇ ਇੰਨੇ ਇੰਨੇ ਕਿੱਲਿਆਂ ਦੇ ਮਾਲਕ ਅੱਜ ਰੋਟੀ ਨੂੰ ਤਰਸਦੇ ਫਿਰਦੇ ਆ, ਬੰਨ ਤੇ ਰੋਟੀਆਂ ਖਾਂਦੇ ਫਿਰਦੇ ਆ। ਦੱਸੋ ਇਹਦੇ ਉੱਤੇ ਮਾੜੇ ਹਾਲਾਤ ਕੀ ਹੋਣਗੇ?
ਜੇ ਅ, ਲੋੜ ਦੀ ਗੱਲ ਕਰੀਏ ਤਾਂ ਕਿਸ ਚੀਜ਼ ਦੀ ਇਸ ਵਕਤ ਲੋੜ ਹੈ?
ਹਾਂਜੀ, ਇਸ ਟਾਈਮ ਲੋੜ ਜਿਹੜੀ ਮੇਨ ਲੋੜ ਆ ਪਸ਼ੂਆਂ ਦਾ ਚਾਰਾ। ਬੰਦਾ ਤਾਂ ਗੁਜ਼ਾਰਾ ਕਰ ਲੈਂਦਾ, ਚਲੋ ਘਰ ਵਿੱਚ ਕੁਛ ਨਾ ਕੁਛ ਹੁੰਦਾ ਹੈ, ਸਾਰ ਲੈਂਦਾ ਹੈ, ਰੋਟੀ ਪਾਣੀ ਬਣਾ ਲੈਂਦਾ ਹੈ, ਲੇਕਿਨ ਜਿਹੜੇ ਪਸ਼ੂ ਆ ਨਾ, ਜਿਹੜੇ ਵਿੱਚ ਘਿਰੀਆਂ ਪਈਆਂ ਨੇ ਢਾਣੀਆਂ, ਜਿੱਦਾਂ ਇੱਧਰ ਤੁਸੀਂ ਦੇਖੋ ਲਾਭ ਸਿੰਘ ਦੀ ਢਾਣੀ, ਲਾਲ ਸਿੰਘ ਦੀ, ਇਹ ਸਾਰੇ ਵਿੱਚ ਘਿਰੇ ਪਏ ਨੇ, ਪਸ਼ੂ ਵੀ ਵਿੱਚੇ ਹੀ ਨੇ। ਕਿਉਂ ਚਲੋ ਬਾਕੀ ਬੰਦੇ ਦਾ ਗੁਜ਼ਾਰਾ ਕਰ ਲੈਂਦਾ, ਪਸ਼ੂਆਂ ਵਾਸਤੇ ਫੀਡ ਵਗੈਰਾ ਦੀ ਲੋੜ ਹੈਗੀ ਏ, ਤੋਂ ਬਹੁਤ ਲੋੜ ਹੈ। ਤੇ ਹੋਰ ਬਾਕੀ ਅ, ਸੰਸਥਾ ਨੂੰ ਇਹੀ ਕਹਿੰਦੇ ਆ ਕਿ ਸਾਨੂੰ ਨਾ ਜਿੱਦਾਂ ਪਾਣੀ ਇੱਥੇ ਹੁਣ ਬੰਨ ਤੇ ਤਾਂ ਬੜੀ ਤਰ੍ਹਾਂ ਦੇ ਲੋਕ ਆਏ ਫਿਰਦੇ, ਜਿਨ੍ਹਾਂ ਦਾ ਨਹੀਂ ਵੀ ਡੋਬਾ ਹੋਇਆ ਉਹ ਵੀ ਲੈ ਜਾਂਦੇ ਆ ਰਾਸ਼ਨ ਪਾਣੀ ਸਭ। ਇੱਥੇ ਕੋਈ ਪਤਾ ਨਹੀਂ ਲੱਗਦਾ, ਜਿਹਨੂੰ ਲੋੜ ਹੁੰਦੀ ਹੈ ਉਹ ਤਾਂ ਲਿਜਾ ਨਹੀਂ ਸਕਦਾ, ਕਿਉਂ ਉਹ ਵਿੱਚ ਫਸੇ ਹੋਏ ਨੇ। ਤੇ ਮੇਰੇ ਖਿਆਲ ਤੇ ਬਾਅਦ ਵਿੱਚ ਇਹ ਸੇਵਾ ਜਿਹੜੀ ਕੀਤੀ ਜਾਵੇ, ਜਿੱਦਾਂ ਹੁਣ ਬਾਅਦ ਚ ਫਸਲਾਂ ਬੀਜਣੀਆਂ ਨੇ, ਕੋਈ ਖਾਦ ਦੀ ਸੇਵਾ ਕਰ ਦੇਵੇ, ਕੋਈ ਬੀਜ ਦੀ ਕਰ ਦੇਵੇ, ਕੋਈ ਤੇ ਡੀਜ਼ਲ ਦੀ ਕਰ ਦੇਵੇ। ਮੇਨ ਇਦਾਂ ਦੀਆਂ ਕੱਲ੍ਹ ਨੂੰ ਸਾਨੂੰ ਲੋੜਾਂ ਪੈਣੀਆਂ ਨੇ ਸੇਵਾ ਦੀ। ਤੇ ਡੰਗਰਾਂ ਦਾ ਤਾਂ ਖਾਸ ਕਰਕੇ ਫੀਡ ਤਾਂ ਬਹੁਤ ਜ਼ਰੂਰੀ ਹੈ। ਹਾਂਜੀ।